ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹਾਂ ਪਿੰਡ ਦੇਹਲਾ ਸੀਹਾਂ, ਜਿੱਥੇ ਕਿ akali phula ਜੀ ਦਾ ਅਸਥਾਨ ਆ, ਸਿੱਖਾਂ ਦੀ ਇੱਕ ਇਤਿਹਾਸਿਕ ਜਗ੍ਹਾ। ਤੁਹਾਨੂੰ ਆਪਾਂ ਦਿਖਾਵਾਂਗੇ ਇਸ ਬਲੌਗ 'ਚ ਦੇਹਲਾ ਸੀਹਾਂ akali phula।
ਤੇ ਕੱਲ੍ਹ ਨਗਰ ਕੀਰਤਨ ਕੱਢਿਆ ਸੀ akali phula ਦੀ ਯਾਦ ਵਿੱਚ, ਤੇ ਅੱਜ ਇੱਥੇ ਦੀਵਾਨ ਲੱਗੇ ਹੋਏ ਨੇ ਪਿੰਡ ਦੇਹਲਾ ਸੀਹਾਂ ਦੇ ਵਿੱਚ। ਆਪਾਂ ਆਏ ਹਾਂ ਪਿੰਡ ਦੇਹਲਾ ਸੀਹਾਂ, ਜਿੱਥੇ ਕਿ ਅਕਾਲੀ ਪਿੰਡ ਦੇਹਲਾ ਸੀਹਾਂ, ਜੋ ਕਿ ਸ਼ਹੀਦ akali phula ਜੀ ਦਾ ਸਥਾਨ ਆ ਜਾਂ ਸ਼ਹੀਦੀ ਅਸਥਾਨ। ਤੇ ਇੱਧਰ ਚੱਲ ਰਿਹਾ ਗੁਲਾਬ ਜਾਮਣਾ ਦਾ ਲੰਗਰ, ਗੁਲਾਬ ਜਾਮਣਾ ਦਾ ਲੰਗਰ ਇੱਧਰ। ਦੁਪਹਿਰਾ ਹੋ ਗਿਆ ਯਾਰ।
ਜਿਵੇਂ ਕੁੱਤਾ ਨੂੰ ਮਾਵਾ ਲਗਾਈ ਦਾ ਮੇਰਾ ਕਰੀ ਦਾਤਾ ਮੇਰਾ ਬਾਲਿਆ ਤੇ ਚਰਨਾਂ ਚ ਸੀਸ ਨੂੰ ਝੁਕਾਈ ਦਾ।
ਤੇਰੀ ਲੋੜ ਦਾ ਮੇਰਾ ਚੀਜ਼ਾਂ ਦੇਖੋ ਕਿੰਨੀਆਂ ਜ਼ਬਰਦਸਤ ਨੇ ਆ ਨੇ ਆਰਟ। ਆਹ ਕਿੰਨੇ ਦਾ ਜੀ ਇੱਕ? ਡੇਢ ਸੌ ਦਾ।
ਆ ਜਾਓ। ਮੈਂ ਨਾ ਲੈ ਲਾਂ ਹੈ ਮਾਂ।
ਆਹ ਕਿੰਨੇ ਦਾ ਜੀ? ਸਾਢੇ ਦਸ ਸੌ। ਆਹ ਕਿੰਨੇ ਦਾ ਜੀ ਇੱਕ? ਡੇਢ ਸੌ ਦਾ।
ਤੇ ਇਸ ਗੁਰੂ ਘਰ ਵਿੱਚ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਇਸ ਸਾਈਡ ਨੇ ਤੇ ਦੂਸਰੀ ਸਾਈਡ ਦਸਾਂ ਗੁਰੂਆਂ ਦੇ ਨਾਮ ਤੇ ਪੂਰਾ ਸਿੱਖ ਇਤਿਹਾਸ ਨੂੰ ਜਾਣੂ ਕਰਵਾਇਆ ਗਿਆ। ਤੇ ਇਸ ਸਾਈਡ ਸਿੱਖਾਂ ਦਾ ਇਤਿਹਾਸ ਸਮੇਂ-ਸਮੇਂ ਨਾਲ ਬਦਲਦਾ ਗਿਆ, ਕਰੋਨੋਲੋਜੀ ਨਾਲ ਦੱਸਿਆ ਗਿਆ ਤੇ ਡਿਪੈਕਸ਼ਨ ਵਾਲਾ ਪਿਕਚਰ ਤੇ ਸਾਰੀ ਇਸ ਤਰ੍ਹਾਂ ਹੀ ਫੋਟੋ ਲੱਗੀਆਂ ਹੋਈਆਂ ਨੇ ਚਾਰੇ ਪਾਸੇ। ਮੁਗਲਾਂ ਤੇ ਸਿੱਖਾਂ ਦੇ ਟਾਈਮ ਦੀ ਇੱਥੇ ਬਾਬਾ ਅਕਾਲੀ ਫੂਲਾ ਦੀ ਸਮਾਧ ਆ। ਸਤਾਰਾਂ ਸੌ ਐਂਟਰੀ ਗੇਟ ਤੇ ਇੱਧਰ ਪੁਰਾਤਨ ਖੂਹ ਖੂਹ ਦੇਖਦੇ ਆ, ਪੁਰਾਤਨ ਪੁਰਾਣੇ ਸਮੇਂ ਦਾ ਖੂਹ ਆ, ਉਦੋਂ ਦਾ ਜਦੋਂ ਮੁਗਲਾਂ ਤੇ ਸਿੱਖਾਂ ਦਾ ਟਾਈਮ ਆਹ ਸੀ ਉਹ ਖੂਹ। ਤੇ ਇੱਧਰ ਨਲਕਾ ਚੱਲਦਾ ਇਹ। ਮਕਸੀਡੋ ਟਾਈਪ ਇਹ। ਇੱਥੇ ਸਾਰਾ ਇਤਿਹਾਸ ਦੱਸਿਆ ਗਿਆ ਸਮੇਂ-ਸਮੇਂ ਦੇ ਕ੍ਰੋਨੋਲੋਜੀ ਨਾਲ, ਟਾਈਮ ਸਮੇਂ ਦੇ ਸਮੇਂ ਟਾਈਮ ਦੇ ਨਾਲ ਬਦਲਦਾ ਗਿਆ। ਜਿਵੇਂ ਆ ਪੁਰਾਤਨ ਇੱਥੇ ਇਸ ਟਾਈਪ ਦਾ ਰੱਖਿਆ ਗਿਆ ਅੱਜ ਵੀ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਅਕਾਲੀ ਫੂਲਾ ਜੀ ਸਮੇਂ ਸਮੇਂ ਦੇ ਹਿਸਾਬ ਨਾਲ, ਆਹ ਸਮੇਂ ਸਮੇਂ ਦੇ ਹਿਸਾਬ ਨਾਲ ਇਤਿਹਾਸ ਦੱਸਿਆ ਕਿਵੇਂ ਸਮਾਂ ਚੇਂਜ ਹੁੰਦਾ ਹੈ, ਕ੍ਰੋਨੋਲੋਜੀ। ਸਰਦਾਰ ਬਘੇਲ ਸਰਦਾਰ ਬਘੇਲ ਸਿੰਘ ਜੀ, ਬਾਬਾ ਅਕਾਲੀ ਫੂਲਾ ਜੀ, ਸ਼ਾਮ ਸਿੰਘ ਅਟਾਰੀ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ। ਤੇ ਇੱਧਰ ਖੂਹ ਦੇਖ ਸਕਦੇ ਹੋ, ਪੁਰਾਤਨ ਪੁਰਾਣਾ ਖੂਹ।
ਅਕਾਲੀ ਫੂਲਾ ਦਾ ਜਨਮ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਹੋਇਆ ਸੀ ਤੇ ਸ਼ਹੀਦ ਕੀਤਾ ਗਿਆ ਸੀ ਚੌਦਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਵਿੱਚ, ਜੋ ਕਿ ਨੌ ਸ਼ੇਹਾਂ ਦੀ ਜੰਗ ਵਿੱਚ ਪਾਕਿਸਤਾਨ ਵਿਖੇ ਸ਼ਹੀਦ ਕੀਤਾ ਗਿਆ ਸੀ। ਪਰ ਇਹ ਜਗ੍ਹਾ ਬਾਅਦ ਵਿੱਚ ਗੁਰੂ ਬਚਨ ਸਿੰਘ ਕਾਲੀ ਕੰਬਲੇ ਵਾਲੇ ਨੇ ਉੱਨੀ ਸੌ ਬਾਹਠ ਈਸਵੀ ਵਿੱਚ ਜਗ੍ਹਾ ਬਣਾਈ ਹੋਈ ਹੈ। ਉਸ ਟਾਈਮ ਦਾ ਇੱਥੇ ਪੁਰਾਤਨ ਬੋਰਡ ਆ ਇਸ ਟਾਈਮ ਤੇ ਪੁਰਾਤਨ ਖੂਹ ਆ ਪੁਰਾਣਾ ਬਹੁਤ, ਤੇ ਇੱਥੇ ਸਮਾਧ ਆ ਬਾਬਾ ਅਕਾਲੀ ਫੂਲਾ ਜੀ ਸ਼ਹੀਦੀ ਅਸਥਾਨ ਆ, ਜੋ ਕਿ ਪਿੰਡ ਦੇਹਲਾ ਸ਼ੀਹਾਂ ਦੇ। ਆਈ ਸਾਲ ਨਗਰ ਕੀਰਤਨ ਕੀਤਾ ਜਾਂਦਾ ਬਾਰਾਂ, ਤੇਰਾਂ, ਚੌਦਾਂ ਮਾਰਚ ਨੂੰ। ਚਮਚਾ ਦੀ ਗਰਮ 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 ਗੁਲਾਬ ਜਾਮੁਨ।
ਲਓ ਜੀ, ਕਹਿੰਦੇ ਰਾਜ ਸਾਰੀ ਅੰਮ੍ਰਿਤ ਦੀ ਵੀਰ ਦੀ ਹੱਟੀ ਤੇ ਭਾਈ
akali phula Singh ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। akali phula Singh ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ।
ਹੁਣ ਤੋਂ ਜਾਣ ਦੇ।
ਪਰ ਇੱਕ ਗੱਲ ਯਾਦ ਰੱਖਿਓ, ਜਿੱਥੇ ਮਰਜ਼ੀ ਭੱਜ ਲਈਏ, ਜਦੋਂ ਵੀ ਖੈਰ ਪੈਣੀ ਹੈ, ਜਦੋਂ ਵੀ ਭਲਾ ਹੋਣਾ ਹੈ।
ਇੱਧਰ ਤਾਂ ਦੇਖ ਲਓ।